ਸਿੰਘ ਦਾ ਜੀ ਖਾਸ ਪਹੁੰਚੇ ਹਾਂ ਕਰਤਾਰਪੁਰ ਸਾਹਿਬ ਦਰਸ਼ਨਦਾਰ ਕਰਨ ਵਾਸਤੇ ਪਾਕਿਸਤਾਨ, ਔਰ ਇੱਥੇ ਹੋਰ ਵੀ ਭਾਰਤ ਤੋਂ ਚੱਲ ਕੇ ਸੰਗਤਾਂ ਆਈਆਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਖਾਲਸਾ, ਜਿਵੇਂ ਕਿ ਅੱਜ ਦਰਸ਼ਨਦਾਰ ਵਾਸਤੇ ਭਾਰਤ ਤੋਂ ਆ ਕੇ ਪਹੁੰਚੇ, ਕਿਵੇਂ ਮਹਿਸੂਸ ਕਰਦੇ ਹੋ?
ਮੈਂ ਕਿਹਾ ਜੀ ਮਹਿਸੂਸ ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ।
ਹਾਂਜੀ ਹਾਂਜੀ।
ਜਿਹੜੀ ਮਹਿਸੂਸ ਕਰ ਰਹੇ ਬਿਆਨ ਨਹੀਂ ਹੋ ਸਕਦਾ, ਇੰਨੀ ਖੁਸ਼ੀ ਚੜੀ ਹੋਈ ਹੈ।
ਔਰ ਇੱਕ ਖਾਸ ਗੱਲ ਆ ਕਿ ਜਿਸ ਤਰ੍ਹਾਂ ਅਰਦਾਸ ਦੀਆਂ ਪੰਕਤੀਆਂ ਵੀ ਅਸੀਂ ਪੜ੍ਹਦੇ ਹਾਂ, ਹੇ ਅਕਾਲ ਪੁਰਖ ਸਦਾ ਸਹਾਇ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮਾਂ ਜਿਨ੍ਹਾਂ ਨੂੰ ਪੰਥ ਵਿਛੋੜਾ ਗਿਆ, ਤਿੰਨਾਂ ਦੇ ਖੁੱਲੇ ਦਰਸ਼ਨਦਾਰ ਤੇ ਸੇਵਾ ਸੰਭਾਲ ਦਾਨ ਖਾਲਸਾ ਜੀ ਨੂੰ ਬਖਸ਼ਿਓ। ਇਹ ਪੰਕਤੀਆਂ ਜਿਸ ਤਰ੍ਹਾਂ ਕਿ ਉੱਨੀ ਸੌ ਅੜਤਾਲੀ ਚ ਸੰਨ ਚ ਲਿਖੀਆਂ ਗਈਆਂ ਸਰਦਾਰ ਜੋਗਿੰਦਰ ਸਿੰਘ ਭਸੀਨ ਜੀ ਵੱਲੋਂ। ਤੇ ਖਾਲਸਾ ਜਿਵੇਂ ਇਹ ਉੱਨੀ ਸੌ ਜਿਵੇਂ ਕਿ ਦੋ ਹਜ਼ਾਰ ਉੱਨੀ ਚ ਗੁਰਦੁਆਰਾ ਸਾਹਿਬ ਜਿਵੇਂ ਖੋਲਿਆ ਦਰਸ਼ਨ ਦਾ, ਤੇ ਕਿੱਦਾਂ ਦਾ ਮਹਿਸੂਸ ਕੀਤਾ?
ਵੀ ਇਹ ਤੋਂ ਵੱਡੀ ਹੁਣ ਖੁਸ਼ੀ ਦੀ ਤਾਂ ਗੱਲ ਹੋ ਹੀ ਨਹੀਂ ਸਕਦੀ ਸੀਗੀ, ਕਿਉਂਕਿ ਉਸ ਅਕਾਲ ਪੁਰਖ ਦੇ ਅੱਗੇ ਸਾਰੀ ਪਬਲਿਕ ਦੀ ਜਿਹੜੀ ਸੰਗਤ ਦੀ ਅਰਦਾਸ ਸੀ, ਇਹ ਹੋਣੀ ਵੀ ਚਾਹੀਦੀ ਸੀ, ਪਰ ਹੁਣ ਬਹੁਤ ਸਮਾਂ ਹੋ ਗਿਆ ਕਰਦਿਆਂ ਨੂੰ।
ਹਾਂਜੀ ਹਾਂਜੀ।
ਗੁਰੂ ਜੀ ਕਿਰਪਾ ਕਰਨ, ਜਲਦੀ ਸਾਡੀ ਅਰਦਾਸ ਇਹ ਮਨਜ਼ੂਰ ਕਰਕੇ ਤੇ ਜੋ ਸਾਡੀ ਮੰਗ ਉਹ ਪੂਰੀ ਕਰਨ।
ਇੱਕ ਕਈ ਆਪਾਂ ਨਾ ਸਿਆਸੀ ਆਪਣੇ ਲੀਡਰ ਵੀ ਵੇਖਿਆ, ਜਦੋਂ ਕਰਤਾਰਪੁਰ ਲਾਂਘਾ ਖੁੱਲਣ ਜਾ ਰਿਹਾ ਸੀ, ਕੇਜਰੀਵਾਲ ਕਹਿੰਦੇ ਵੀ ਕਰਤਾਰਪੁਰ ਲਾਂਘਾ ਖੁੱਲੇ ਤੇ ਮੈਂ ਨਨਕਾਣਾ ਸਾਹਿਬ ਤੱਕ ਬੱਸਾਂ ਚਲਾਵਾਂਗਾ। ਕਿਤੇ ਨਾ ਕਿਤੇ ਉਹਨਾਂ ਨੇ ਇਹ ਗੱਲਾਂ ਨੂੰ ਦੁਹਰਾਇਆ ਨਹੀਂ ਜਾਂ ਨਹੀਂ ਦੁਬਾਰਾ ਇਹ ਅੱਗੋਂ ਨਨਕਾਣਾ ਸਾਹਿਬ ਵੱਲ ਨਹੀਂ ਕੋਈ ਧਿਆਨ ਕਿਸੇ ਸਰਕਾਰ ਨੇ ਦਿੱਤਾ। ਲੱਗਦਾ ਕਿ ਉਧਰ ਵੀ ਧਿਆਨ ਦੇਣਾ ਚਾਹੀਦਾ ਤੇ ਸਾਨੂੰ ਖੁੱਲੇ ਦਰਸ਼ਨ ਵਾਸਤੇ ਨਨਕਾਣਾ ਸਾਹਿਬ ਤੱਕ ਵੀ ਪਹੁੰਚ ਕਰਨੀ ਚਾਹੀਦੀ ਹੈ।
ਵੀਰ ਜੀ, ਤੁਸੀਂ ਸਵਾਲ ਕੀਤਾ, ਪਰ ਮੈਂ ਸਰਕਾਰਾਂ ਅੱਗੇ ਕੋਈ ਗੱਲ ਹੀ ਨਹੀਂ ਕਰਨੀ।
ਹਾਂਜੀ ਹਾਂਜੀ।
ਮੈਂ ਤਾਂ ਉਸ ਅਕਾਲ ਪੁਰਖ ਦੇ ਕਰਦਾ ਨਾ, ਤੁਹਾਨੂੰ ਵੀ ਇਹੀ ਬੇਨਤੀ ਕਰਾਂਗਾ ਕਿ ਸਰਕਾਰਾਂ ਨਾ ਇਹ ਕਰ ਸਕਦੀਆਂ ਕੁਝ, ਨਾ ਹੀ ਨਹੀਂ ਕਰਨਾ ਹੈ। ਜੇ ਕਰੇਗਾ ਤਾਂ ਇੱਕ ਪਲ ਦੇ ਵਿੱਚ ਉਹ
ਹਾਂਜੀ
ਗੁਰੂ ਕਰੇਗਾ।
ਅਕਾਲ ਪੁਰਖ ਹੀ ਕਰ ਸਕਦਾ ਹੈ।
ਹਾਂਜੀ।
ਅਸੀਂ ਤਾਂ ਉਹਦੇ ਅੱਗੇ ਅਰਦਾਸ ਕਰਦੇ ਹਾਂ ਤੇ ਉਹਦੇ ਅੱਗੇ ਅਰਦਾਸ ਕਰਾਂਗੇ।
ਪਰ ਇੱਕ ਖਾਸ ਗੱਲ ਹੈਗੀ ਆ ਕਿ ਜਿਸ ਤਰ੍ਹਾਂ ਬੜਾ ਵਧੀਆ ਕਿ ਸਮਾਂ ਬਣਿਆ ਇਮਰਾਨ ਖਾਨ ਤੇ ਜਿਸ ਤਰ੍ਹਾਂ ਸਿੱਧੂ ਸਾਹਿਬ ਜਦੋਂ ਇਕੱਠੇ ਹੋਏ ਤੇ ਸਬੱਬ ਬਣਿਆ ਤੇ ਗੱਲ ਉਹ ਗੁਰਾਂ ਨੂੰ ਸੁਮੱਤ ਦਿੱਤੀ ਪਰਮਾਤਮਾ ਨੇ ਤੇ ਬੜਾ ਵਧੀਆ ਇਹ ਸਮਾਂ ਬਣਿਆ ਤੇ ਅ, ਜੋ ਲਾਂਘਾ ਖੁੱਲਿਆ। ਇਹਦੇ ਨਾਲ ਨਾਲ ਹੋਰ ਵੀ ਲਾਂਘੇ, ਜਿਵੇਂ ਕਿ ਸਰਦਾਰ ਜੋਗਿੰਦਰ ਸਿੰਘ ਜੀ ਭਸੀਨ, ਜਿਨ੍ਹਾਂ ਨੇ ਵਿਛੜੇ ਗੁਰਧਾਮਾਂ ਦੀ ਅਰਦਾਸ ਦੀਆਂ ਪੰਕਤੀਆਂ ਲਿਖਿਆ ਸੀ, ਉਹਨਾਂ ਵੱਲੋਂ ਕਿਹਾ ਗਿਆ ਵੀ ਲਾਂਘਾ ਜੇ ਇੱਕ ਖੁੱਲਿਆ, ਜੇ ਹੋਰ ਵੀ ਖੁੱਲਣ, ਕਿਉਂਕਿ ਸੰਤਾਲੀ ਦੀ ਵੰਡ ਨੇ ਸਾਨੂੰ ਸਿਰਫ ਪੰਜਾਬ ਵੰਡਿਆ, ਸਿਆਸੀ ਲੋਕਾਂ ਨੇ ਪੰਜਾਬ ਵੰਡਿਆ। ਕਿਤੇ ਜਿਹੜਾ ਪੰਜਾਬ ਵੰਡਿਆ ਗਿਆ ਵਾ, ਉਹਦਾ ਦਰਦ ਇਕੱਲਾ ਇਸੇ ਤੱਕ ਨਹੀਂ ਰੁਕਿਆ ਹੈਗਾ। ਉਹਦੇ ਨਾਲ ਨਾਲ ਕਿਤੇ ਜਿਹੜਾ ਪੰਜਾਬ ਵੰਡਣ ਤੋਂ ਬਾਅਦ ਸਾਡਾ ਪੰਜਾਬ ਜਿਹੜਾ ਪੰਜ- ਚੜ੍ਹਦੇ ਪੰਜਾਬ 'ਚ ਰਹਿ ਗਿਆ ਸੀਗਾ, ਉਹਦੇ ਵਿੱਚ ਵੀ ਹਰਿਆਣਾ ਬਣਾਤਾ, ਦਿੱਲੀ ਵੀ ਕੱਟਤੀ, ਫਿਰ ਹਿਮਾਚਲ ਬਣਾਤਾ, ਹੋਰ ਹਿੱਸਾ ਵੀ ਕੱਟਤਾ।
ਹਾਂਜੀ।
ਕਿਤੇ ਨਾ ਕਿਤੇ ਕੋਈ ਪ੍ਰਮਾਤਮਾ ਫੇਰ ਇਹੋ ਜਿਹੀ ਵਿੱਧ ਬਣਾਵੇ ਤੇ ਉਹ ਸਾਰਾ ਪੰਜਾਬ ਇਕੱਠਾ ਹੋਵੇ। ਇਹ ਇਸੇ ਦੁਆ ਨਾਲ, ਇਸੇ ਅਰਦਾਸ ਨਾਲ ਹੀ ਫਿਰ ਦੁਬਾਰਾ ਮਿਲਾਂਗੇ। ਧੰਨਵਾਦ ਜੀ।
ਧੰਨਵਾਦ। ਲਾਈਕ ਕਰੋ, ਸ਼ੇਅਰ ਕਰੋ, ਘੰਟੀ ਦਾ ਬਟਨ ਦਬਾਓ ਜੀ।